ਬਹੁਤ ਜ਼ਿਆਦਾ ਦਿੱਕਤ ਚੁਕ ਪਰ ਅਸੀਂ ਇਹ ਚਾਹੁੰਦੇ ਆ ਕਿ ਜਿੰਨੇ ਜੀ ਬਚ ਸਕਦੇ ਉਹਨੇ ਜੀ ਤਾਂ ਬਚਾ ਲਈ ਹੁਣ ਜੇ ਪਾਣੀ ਵਧ ਗਿਆ ਫਿਰ ਆਪਾਂ ਕੀ ਕਰਾਂਗੇ ਜਾਨਦਾਰ ਆਪਾਂ ਲੋਕਾਂ ਨੂੰ ਸ਼ਾਮ ਦਾ ਟਾਈਮ ਹੋ ਜਾਣਾ ਹਨੇਰਾ ਹੋ ਜਾਣਾ ਕਿ ਸਾਡੇ ਤੋਂ ਆਇਆ ਵੀ ਨਹੀਂ ਜਾਣਾ ਜੇ ਰਾਤ ਨੂੰ ਪਾਣੀ ਵਧ ਗਿਆ ਫਿਰ ਕੀ ਕਰਾਂਗੇ ਆਪਾਂ ਕੋਸ਼ ਕਰਨ ਜੋਗੀ ਨਹੀਂ ਰਹਿਵਾਂਗੇ ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ ਤੁਹਾਡੇ ਵਾਸਤੇ ਆਏ ਆ ਤੁਹਾਨੂੰ ਲੈਣ ਹੀ ਆਏ ਆ ਆਜੋ ਜਾਨ ਨਾਲ ਉੱਤੇ ਕੋਸ਼ ਨਹੀਂ ਹੁੰਦਾ ਜਾਨ ਬਚ ਜਾਂਦੀ ਬੰਦਾ ਸਭ ਕੁਝ ਬਣਾ ਲੈਂਦਾ ਇੱਕ ਦੋ ਜੀ ਛੱਡ ਦੋ ਕੋਈ ਗੱਲ ਨਹੀਂ ਫੇਰ ਜਾਣਾ ਸਮਾਨ ਫੇਰ ਬਣ ਜਾਂਦਾ ਕਿਤੇ ਨਹੀਂ ਜਾਂਦਾ ਦੋ ਜੀ ਰਹਿ ਜਾਓ ਤੁਸੀਂ ਰਹਿ ਜਾਓ ਬਜ਼ੁਰਗ ਜਿਹੜੇ ਨੇ ਨਹੀਂ ਜਾਣਾ ਨਾ ਜਾਓ ਮਾਤਾ ਭੈਣਾ ਆਜੋ ਤੁਸੀਂ ਸਾਡੇ ਨਾਲ ਆ ਤੂੰ ਜਾ ਜਾ ਨਹੀਂ ਸਾਨੂੰ ਮਾਤਾ ਭੈਣਾ ਸਾਨੂੰ ਬੀਬੀਆਂ ਚਾਹੀਦੀਆਂ ਨੇ ਬੀਬੀਆਂ ਆਓ ਜਿਹੜੇ ਛੋਟੇ ਜਵਾਕ ਹੈ ਧੀਆਂ ਭੈਣਾ ਆਪਣੀਆਂ ਭੇਜ ਦਿਓ ਧਿਆਨ ਨਹੀਂ ਰੱਖਾਂਗੇ ਅਸੀਂ ਵਧੀਆ ਧਿਆਨ ਰੱਖਾਂਗੇ ਗੁਰੂ ਘਰ ਰੱਖਾਂਗੇ ਲੰਗਰ ਪ੍ਰਸ਼ਾਦਾ ਵੀ ਚੰਚਨ ਵਾਲੀ ਮਿਲੂਗਾ ਹਾਂ ਸ਼ਾਮਾਂ ਨੂੰ ਆ ਸਵੇਰੇ ਤੱਕ ਆ ਜਾਗੇ ਨਾ ਪਾਣੀ ਘਟ ਜੂਗਾ ਤੁਸੀਂ ਇਹਨਾਂ ਕੋਲ ਫੋਨ ਹੋਊਗਾ ਫੋਨ ਕਰਕੇ ਪੁੱਛ ਲਿਓ ਅਸੀਂ ਆਪ ਛੱਡ ਜਾਗੇ ਹਾਂ ਇਹ ਜੀ ਕੋਈ ਗੱਲ ਨਹੀਂ ਆਜੋ ਛੱਡ ਜੋ ਹਜੇ ਵੀ ਟਾਈਮ ਹੈਗਾ ਚੱਲ ਮੇਰੀ ਭੈਣ ਆ ਜਾ ਆ ਜਾ ਚੱਲ ਆ ਚਲੋ ਫਟਾਫਟ ਆਜੋ ਦੋਵੇਂ ਜਣੇ ਆਜੇ ਤੂੰ ਵੀ ਆ ਜਾ ਕਾਕਾ ਕੀ ਹੈ ਚਲੋ ਪਰਵਾਦ ਦੇ ਨਾਲ ਹੀ ਕਿੰਨੇ ਪਏ ਆ ਬੀਬੀਆਂ ਆ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਦਾਪਾ ਸੰਭਾਲ ਕਰਾਂਗੇ ਕੋਈ ਗੱਲ ਨਹੀਂ ਤੁਹਾਨੂੰ ਫੇਰੇ ਛੱਡ ਜਾਗੇ ਜਦੋਂ ਪਾਣੀ ਥੱਲੇ ਚਲ ਜਾਊਗਾ ਪਰਵਾਦ ਦੀ ਜਾਨ ਬਚੂਗੀ ਤੇ ਕੁਝ ਕਰ ਸਕਦੇ ਹੋ ਜ਼ਿੰਦਗੀ ਚ ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਕਰਦਾ ਕਰ ਲੋਗੇ ਘਰ ਦੇ ਤੇ ਇੱਥੇ ਹੀ ਰਹਿ ਜਾਣਾ ਆ ਅੰਜੋ ਵੀ ਕਾਰਗਰਾ ਠੀਕ ਹੈ ਇਹ ਮਾਲ ਕਰਾ ਜਾਂਦਾ ਘਰ ਆ ਅਸੀਂ ਦਰਿਓ ਪਾਰੋਂ ਵਾਹੇ ਹਸਾਬ ਦਾ ਠੀਕ ਹੈ ਪਰ ਮੈਂ ਤਾਂ ਦੇ ਲਈ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਹੱਥ ਜੋੜਨੇ ਜ਼ਰੂਰੀ ਸਾਨੂੰ ਆਸਰਾ ਬੜਾ ਸੋਹਣਾ ਉੱਥੇ ਟਰ ਨਹੀਂ ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਲਾਣੀ ਵੱਧ ਗਿਆ ਜੇ ਜੇ ਪਾਣੀ ਵੱਧ ਗਿਆ ਦੇਖੋ ਮੇਰੀ ਗੱਲ ਸੁਣੋ ਜੇ ਸਵੇਰ ਤੱਕ ਪਾਣੀ ਦਾ ਇੱਥੇ ਬਿਲਕੁਲ ਨਹੀਂ ਸੀਗਾ ਹੁਣ ਆ ਗਿਆ ਨਾ 3 3 4 4 ਫੁੱਟ ਜੇ ਹੋਰ ਵੱਧ ਗਿਆ ਫਿਰ ਆਪਾਂ ਕਿੱਥੇ ਜਾਵਾਂਗੇ ਫਿਰ ਇਹਨਾਂ ਵਾਸਤੇ ਤਾਂ ਸੋਚੋ ਵਿਚਾਰੀਆਂ ਵਾਹ ਲਓ ਨਹੀਂ ਨਹੀਂ ਸਾਨੂੰ ਬੀਬੀਆਂ ਕਿੱਥੇ ਚੱਲੋ ਸਾਡੇ ਬੀਬੀਆਂ ਨੂੰ ਭੇਜ ਦੋ ਟੰਗੇ ਰਾਵਾਂਗੇ ਆਪਾਂ ਮੈਂ ਰੋਪਾ ਜਦੋਂ ਇਹਦਾ ਮਿੱਟੀ ਸਾਰੇ ਨੂੰ ਤੇ ਜਰ ਰਿਹਾ ਤੇ ਮੈਂ ਉਹ ਪਾਣੀ ਦਾ ਬੜੀ ਯੋਰ ਨਾਲ ਕੱਢਿਆ ਤੋਂ ਬਾਰ ਇੱਕ ਤੂੰ ਛੋਟਾ ਬੱਚਾ ਹੈ ਤੂੰ ਵੀ ਚੱਲ ਚੱਲ ਜੀ ਚੱਲ ਅੱਗੇ ਨਾਲ ਤੂੰ ਜੀ ਉਹਦੀ ਵੀ ਤੇ ਜਾਨ ਲੇਖੋ ਨਾ ਸਾਰਾ ਕੁਝ ਦੇਖੋ ਜਦੋਂ ਪਾਣੀ ਲੱਤ ਗਿਆ ਸਾਰਿਆਂ ਨੂੰ ਪਤਾ ਪਾਣੀ ਲੱਤ ਜਾਣਾ ਹੈ ਨਾਲ ਨਾਲ ਉਹ ਕੱਢਦੀ ਰੋਟੀ ਪਾਣੀ ਕੋਈ ਨਹੀਂ ਜਗ੍ਹਾ ਡੱਕਰ ਸਾਡੇ ਰੋਣ ਦਾ ਦੇਖ ਲਿਖੋ ਜੀ ਭੁੱਖੇ ਪਾਣੀ ਦੀ ਗੱਲ ਹੈ ਤੇ ਗੁਰਦੁਆਰਾ ਸਾਹਿਬ ਚ ਲੰਗਰ ਲੱਗਿਆ ਹੈ ਸਾਰਾ ਕੁਝ ਹੈ ਚੰਗਾ ਬੰਦੀ ਹੈ ਆਉਂਦੇ ਆਂ ਨਹੀਂ ਦੇਖੀ ਜੀ ਮੈਂ ਤਾਂ ਵੀਡੀਓ ਆਪਾਂ ਕੁਆਦੇ ਨੇ ਜਾ ਕੇ ਤੁਸੀਂ ਹੋਂਤੇ ਚੱਲੋ ਸਾਡੇ ਨਾਲ ਕਿਉਂ ਪਾ ਰਿਹਾ ਕਿੱਥੇ ਅਸੀਂ ਉਹਨਾਂ ਨੂੰ ਵੀ ਲੈ ਆਉਨੇ ਆਂ ਹਾਂ ਉਹਨਾਂ ਨੂੰ ਵੀ ਲੈ ਆਉਨੇ ਆਂ ਉਹਨਾਂ ਨੂੰ ਵੀ ਕੱਢਾਂਗੇ ਹੈਲੀਕਾਪਟਰ ਆ ਰਿਹਾ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਹੈਲੀਕਾਪਟਰ ਨਾਲ ਹੀ ਲੈ ਕੇ ਆਵਾਂਗੇ ਉਹਨਾਂ ਨੂੰ ਤੁਸੀਂ ਹੋਂ ਤੁਸੀਂ ਤੇ ਚੱਲੋ ਤੁਸੀਂ ਤਾਂ ਚੱਲੋ ਪਹਿਲਾਂ ਆਜੋ ਉਹਨਾਂ ਨੂੰ ਵੀ ਲੈ ਆਉਨੇ ਆਂ ਚੱਲੋ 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 ਸਾਵਾਜ ਬੱਚੇ-ਬੁੱਚੇ ਕਰਾਂਗੇ ਬੱਚੇ-ਬੁੱਚੇ ਕੱਢਿਆ ਆਪਾਂ ਕਿਉਂ ਆਪਾਂ ਜਿਆਦਾ ਮਾੜਾ ਨਹੀਂ ਨਹੀਂ ਮੇਰੀ ਗੱਲ ਸੁਣੋ